ਓਮ ਸ਼੍ਰੀ ਗਣੇਸ਼ਾय ਨਮः। ਗਜਾਨनं ਭੂਤਗਣਾਦਿਸੇਵਿतं ਕਪਿੱਥਜੰਬੂਫਲਚਾਰੁਭક્ષਣम् ਉਮਾਸੁतं ਸ਼ੋਕਵਿਨਾਸ਼ਕਾਰਕं ਨਮਾਮਿ ਵਿਘਨੇਸ਼ਵਰਪਾਦਪੰਕਜम्। ਸਰਵਮੰਗਲਮਾਂਗਲੇ ਸ਼ਿਵੇ ਸਰਵਾਰਥ ਸਾਧਿਕੇ ਸ਼ਰണ്ये ਤ੍ਰਯੰਬਕੇ ਗੌਰੀ ਨਾਰਾਇਣੀ ਨਮਸਤੁਤੇ, ਨਾਰਾਇਣੀ ਨਮਸਤੁਤੇ। ਕ੍ਰਿਸ਼ਨਾय ਵਾਸੁਦੇਵਾय ਹਰੇ ਪਰਮਾਤਮਨੇ ਪ੍ਰਣਤਕਲੇਸ਼ਨਾਸ਼ਾय ਗੋਵਿੰਦਾय ਨਮੋ ਨਮः, ਗੋਵਿੰਦਾय ਨਮੋ ਨਮः। ਹਰੀ ਅਨੰਤ ਹਰੀ ਕਥਾ ਅਨੰਤਾ। ਇਸ ਗੱਲ ਦਾ ਵਿਚਾਰ ਕਰਕੇ ਭਗਵਾਨ ਨੇ ਆਪਣੇ ਬਹੁਤ ਰੂਪ ਪ੍ਰਗਟ ਕੀਤੇ, ਆਪਣੇ ਭਗਤਾਂ ਦੇ ਵੀ ਅਨੇਕ ਰੂਪ ਬਣਾਏ। ਭਗਵਾਨ ਹਰ ਸਮੇਂ ਟਾਈਮ ਟਾਈਮ ਵਿੱਚ ਕਿਸੇ ਨਾ ਕਿਸੇ ਗੱਲ ਤੇ ਪਰਮਾਤਮਾ ਆ ਕੇ ਭਗਤਾਂ ਦਾ ਜਸ ਵਧਾਉਣ ਵਾਸਤੇ ਉਹਨਾਂ ਵਿੱਚ ਪ੍ਰਗਟ ਹੋ ਕੇ ਜਾਂ ਉਹਨਾਂ ਸਾਹਮਣੇ ਪ੍ਰਗਟ ਹੋ ਕੇ ਆਪਣੀ ਭਗਤੀ ਦਾ ਪ੍ਰਚਾਰ ਕਰਦੇ ਨੇ। ਇਸੇ ਤਰ੍ਹਾਂ ਅਨੇਕਾਂ ਭਗਤ ਹੋਏ, ਬਹੁਤ ਅਲੱਗ-ਅਲੱਗ ਇਲਾਕੇ ਦੇ ਵਿੱਚ ਭਗਤਾਂ ਦਾ ਪ੍ਰਾਦੁਰਭਾਵ ਹੋਇਆ। ਇਸੇ ਤਰ੍ਹਾਂ ਪ੍ਰੇਮ ਪੁਰਸ਼ੋਤਮ ਸ੍ਰੀ ਕ੍ਰਿਸ਼ਨ ਚੈਤਨਿਆ ਮਹਾਪ੍ਰਭੂ ਜੀ ਦਾ ਪ੍ਰਾਦੁਰਭਾਵ, ਜਨਮ ਸੰਮਤ 1407 ਫੱਗਣ ਦੀ ਪੂਰਨਮਾਸੀ ਨੂੰ ਸ਼ਾਮ ਦੇ ਵੇਲੇ, ਸੰਧਿਆ ਦੇ ਵੇਲੇ ਬੰਗਾਲ ਨਿਵਾਸੀ ਸ਼੍ਰੀ ਜਗਨਨਾਥ ਮਿਸ਼ਰਾ ਜੀ ਦੀ ਪਤਨੀ ਸ਼੍ਰੀਮਤੀ ਸਚੀ ਦੇਵੀ ਦੇ ਗਰਭ ਤੋਂ ਹੋਇਆ ਸੀ। ਉਸ ਸਮੇਂ ਚੰਦਰ ਗ੍ਰਹਿਣ ਦਾ ਸਪਰਸ਼ ਕਾਲ ਸੀ, ਚੰਦਰਮਾ ਨੂੰ ਗ੍ਰਹਿਣ ਲੱਗਿਆ ਹੋਇਆ ਸੀ।
ਉਸ ਕਰਕੇ ਉਸ ਸਮੇਂ ਨਿਸ਼ਕਲੰਕ ਸ੍ਰੀ ਗੌਰ ਚੰਦਰ ਨੇ ਦਰਸ਼ਨ ਦਿੱਤਾ। ਫਿਰ ਸਕਲੰਕ ਚੰਦਰ ਦਾ ਕੀ ਪ੍ਰਯੋਜਨ ਸੀ? ਇਹ ਗੱਲ ਜਾਣ ਕੇ ਰਾਹੂ ਨੇ ਉਸ ਚੰਦਰਮਾ ਨੂੰ ਗ੍ਰਸ ਲਿਆ ਸੀ। ਉਸ ਦਿਨ ਸਭ ਦੇ ਹਿਰਦੇ ਵਿੱਚ ਹੋਲੀ ਦਾ ਹਰਸ਼ ਉਲਾਸ ਸੀਗਾ। ਪਰਮਾਨੰਦ ਕੰਦ ਸ੍ਰੀ ਕ੍ਰਿਸ਼ਨ ਚੰਦਰ ਨੇ ਗੌਰ ਚੰਦਰ ਦੇ ਰੂਪ ਵਿੱਚ ਆ ਕੇ ਜਨਮ ਲੈ ਕੇ ਸਭ ਦਾ ਆਨੰਦ ਅਨੰਤ ਗੁਣਾ ਵਧਾ ਦਿੱਤਾ। ਸ੍ਰੀ ਸਚੀ ਮਾਤਾ ਦੀ ਪ੍ਰਸੰਨਤਾ ਦਾ ਠਿਕਾਣਾ ਨਹੀਂ ਰਿਹਾ। ਅਦਭੁਤ ਅਨੁਪਮ ਬਾਲਕ ਉਹਨਾਂ ਦੀ ਗੋਰੀ ਗੋਰੀ ਛਵੀ ਨੂੰ ਦੇਖ ਕੇ ਪਿਤਾ ਜਗਨਨਾਥ ਮਿਸ਼ਰਾ ਨੇ ਬੜੇ ਉਤਸ਼ਾਹ ਨਾਲ ਪੁੱਤਰ ਦਾ ਜਨਮ ਉਤਸਵ ਮਨਾਇਆ। ਸਮੇਂ-ਸਮੇਂ ਤੇ ਸੰਸਕਾਰ ਸਾਨੰਦ ਸਾਰੇ ਕਰਵਾਏ ਗਏ। ਸ੍ਰੀ ਸਚੀ ਮਾਤਾ ਦੇ ਪਿਤਾ ਪੰਡਤ ਨੀਲੰਬਰ ਚੱਕਰਵਰਤੀ ਨੇ ਜੋਗ ਲਗਨ ਗ੍ਰਹਿ ਵਾਰ ਆਦਿ ਵਿਚਾਰ ਕਰਕੇ ਬੱਚੇ ਦਾ ਨਾਮ ਵਿਸ਼ੰਬਰ ਰੱਖ ਦਿੱਤਾ। ਨਾਲ ਹੀ ਭਵਿੱਖਬਾਣੀ ਕਰ ਦਿੱਤੀ ਕਿ ਅੱਗੇ ਚੱਲ ਕੇ ਇਹ ਬਾਲਕ ਜਥਾ ਨਾਮ ਤਥਾ ਗੁਣ ਨੂੰ ਚਰਿਤਰਾਰਥ ਕਰਦਾ ਹੋਇਆ ਸੱਚਮੁੱਚ ਵਿਸ਼ਵ ਦਾ ਭਰਨ ਪੋਸ਼ਣ ਕਰਨੇ ਵਾਲਾ ਹੋਊਗਾ। ਪਰੰਤੂ ਜਨਮ ਘਰ ਦੇ ਕੋਲੇ ਇੱਕ ਵਿਸ਼ਾਲ ਨਿੰਮ ਦਾ ਬ੍ਰਿਕਸ਼ ਸੀਗਾ। ਫਿਰ ਸਾਰੇ ਪਰਿਵਾਰ ਇਸਤਰੀ ਪੁਰਸ਼ਾਂ ਨੇ ਅਤਿਅੰਤ ਪਿਆਰ ਵਸ ਬਾਲਕ ਦਾ ਨਾਮ ਨਿਮਾਈ ਰੱਖ ਦਿੱਤਾ। ਨਿੰਮ ਦੇ ਕੋਲੇ ਪੈਦਾ ਹੋਣ ਕਰਕੇ ਨਿਮਾਈ ਹੀ ਉਹਨਾਂ ਦਾ ਨਾਮ ਰੱਖ ਦਿੱਤਾ ਗਿਆ। ਗੋਰੇ ਰੰਗ ਹੋਣ ਕਰਕੇ ਲੋਕ ਉਹਨਾਂ ਨੂੰ ਗੌਰ, ਗੌਰੰਗ ਅਤੇ ਗੌਰ ਚੰਦਰ ਨਾਮ ਨਾਲ ਵੀ ਬੁਲਾਉਣ ਲੱਗੇ ਅਤੇ ਹਰੀ ਨਾਮ ਦੀ ਆਵਾਜ਼ ਸੁਣ ਕੇ ਕਿਲਕਾਰੀਆਂ ਮਾਰਨ ਨਾਲ ਬੱਚੇ ਨਿਮਾਈ ਨੂੰ ਲੋਕ ਗੌਰ ਹਰੀ ਵੀ ਕਹਿਣ ਲੱਗੇ।
ਬਾਲਕ ਨਿਮਾਈ ਦੇ ਬਹੁਤ ਦਿਵਯ ਅਲੌਕਿਕ ਭਾਵ ਜਨਮ ਤੋਂ ਹੀ ਲੋਕਾਂ ਦੇ ਸਾਹਮਣੇ ਆਉਣ ਲੱਗੇ। ਪਹਿਲਾਂ ਸਭ ਤੋਂ ਵੱਡੀ ਅਲੌਕਿਕ ਇਹ ਸੀ ਕਿ ਮਾਤਾ ਦੇ ਗਰਭ ਵਿੱਚ 13 ਮਹੀਨੇ ਰਹਿਣ ਤੋਂ ਬਾਅਦ ਹੀ ਉਹਨਾਂ ਦਾ ਜਨਮ ਹੋਇਆ। ਸਰੂਪ ਇੰਨਾ ਸੋਹਣਾ ਸੀ ਕਿ ਜੋ ਕੋਈ ਦੇਖ ਲੈਂਦਾ, ਸਭ ਕੁਝ ਉਹਨਾਂ ਦੇ ਸਾਹਮਣੇ ਨਿਛਾਵਰ ਕਰ ਦਿੰਦਾ। ਜਦ ਮਚਲਤੇ ਖੇਲ ਖਿਲਾਉਣਾ ਵਿੱਚ ਸੰਤੁਸ਼ਟ ਨਾ ਹੋ ਕੇ ਹਰੀ ਬੋਲ ਦੀ ਆਵਾਜ਼ ਸੁਣ ਕੇ ਪ੍ਰਸੰਨ ਹੁੰਦੇ। ਫਲਸਰੂਪ ਘਰ ਵਿੱਚ ਅਖੰਡ ਹਰੀ ਹਰੀ ਬੋਲ, ਬੋਲ ਹਰੀ ਬੋਲ, ਹਰੀ ਹਰੀ ਬੋਲ, ਮੁਕੰਦ ਮਾਧਵ ਗੋਵਿੰਦ ਬੋਲ ਦੀ ਆਵਾਜ਼ ਹੋਣ ਲੱਗੀ। ਕਦੇ-ਕਦੇ ਬੜੀ ਚਮਤਕਾਰਪੂਰਨ ਘਟਨਾਵਾਂ ਦੇਖਣ ਵਿੱਚ ਮਿਲਦੀਆਂ। ਕਦੇ ਤਾਂ ਨਿਮਾਈ ਦੇ ਪਾਲਣੇ ਦੇ ਆਲੇ ਦੁਆਲੇ ਦਿਵ ਮਹਾਂਪੁਰਸ਼ਾਂ ਦੇ ਦਰਸ਼ਨ ਹੁੰਦੇ, ਕਦੇ-ਕਦੇ ਆਲੇ ਦੁਆਲੇ ਸੰਗੀਤ ਨੱਚਣ ਦੀ ਆਵਾਜ਼ ਸੁਣਾਈ ਦਿੰਦੀ। ਕਦੇ-ਕਦੇ ਸਾਰਾ ਘਰ ਸੁਗੰਧ ਨਾਲ ਮਹਿਕ ਜਾਂਦਾ। ਇੱਕ ਵਾਰ ਤਾਂ ਮਾਤਾ ਪਿਤਾ ਨੂੰ ਧਰਤੀ ਉੱਤੇ ਬੱਜਰ, ਅੰਕੁਸ਼, ਧਵਜਾ ਆਦਿ ਚਿੰਨ੍ਹਾਂ ਯੁਕਤ ਛੋਟੇ ਛੋਟੇ ਪੈਰਾਂ ਦੇ ਚਿੰਨ੍ਹ ਵਿਹੜੇ ਵਿੱਚ ਛਪੇ ਹੋਏ ਦਿਖਾਈ ਦੇਣ ਲੱਗੇ। ਅਤੇ ਇੱਕ ਵਾਰ ਰਾਤ ਨੂੰ ਬੱਚੇ ਦੇ ਨੰਗੇ ਪੈਰ ਚੱਲਣ ਨਾਲ ਵੀ ਝਾਂਜਰਾਂ ਦੀ ਮਧੁਰ ਝਨਕਾਰ ਸੁਣਾਈ ਪੈਂਦੀ ਸੀ। ਜਦੋਂ ਗੋਡੇ ਭਾਰ ਚੱਲਦੇ ਤਾਂ ਬਹੁਤ ਸੋਹਣੇ ਲੱਗਦੇ। ਇੱਕ ਵਾਰ ਤਾਂ ਜ਼ਹਿਰੀਲੇ ਸੱਪ ਦੇ ਉੱਤੇ ਬੈਠੇ ਬੈਠੇ ਹੱਸ ਰਹੇ ਸੀ। ਦੇਖਣ ਵਾਲਿਆਂ ਦੇ ਹੋਸ਼ ਉੱਡ ਗਏ।
ਪਰੰਤੂ ਨਿਮਾਈ ਇੱਕਦਮ ਨਿਡਰ ਨਿਰਭੈ ਹੋ ਕੇ ਬੈਠਿਆ ਸੀ। ਕੁਛ ਬੜਾ ਹੁੰਦੇ ਹੀ ਜਦੋਂ ਘਰ ਤੋਂ ਬਾਹਰ ਖੇਲਣ ਲੱਗੇ ਤਾਂ ਇੱਕ ਵਾਰ ਗਹਿਣਿਆਂ ਦੇ ਲੋਭ ਨਾਲ ਚੋਰ ਉਸ ਨੂੰ ਉਠਾ ਕੇ ਲੈ ਗਏ। ਪਰੰਤੂ ਜਿਵੇਂ ਹੀ ਸਹੀ ਉਹਨਾਂ ਨੂੰ ਨਿਮਾਈ ਦਾ ਦਰਸ਼ਨ ਸਪਰਸ਼ ਪ੍ਰਾਪਤ ਹੋਇਆ ਤਾਂ ਉਹਨਾਂ ਦੀ ਬੁੱਧੀ ਸ਼ੁੱਧ ਹੋ ਗਈ। ਕੁਛ ਦੇਰ ਬਾਅਦ ਚੋਰ ਆਪਣੇ ਆਪ ਇਹਨਾਂ ਨੂੰ ਘਰ ਪਹੁੰਚਾ ਗਏ ਅਤੇ ਆਪਣਾ ਜਿਹੜਾ ਚੋਰੀ ਦਾ ਕੰਮ ਸੀ ਉਹ ਛੱਡ ਕੇ ਭਗਵਤ ਭਗਤ ਬਣ ਗਏ। ਇੱਕ ਵਾਰ ਤਾਂ ਮਾਂ ਨੇ ਮਿਠਾਈਆਂ ਦਿੱਤੀਆਂ, ਮਿਠਾਈ ਪਰਾਂ ਸਿੱਟਤੀ ਤੇ ਮਿੱਟੀ ਖਾਣ ਲੱਗੇ। ਜਦੋਂ ਮਾਂ ਘੂਰਨ ਲੱਗੀ ਤਾਂ ਉਹਨੂੰ ਬੋਲ ਕੇ ਸਮਝਾਉਣ ਲੱਗੇ ਕਿ ਮਿਠਾਈ ਅਤੇ ਮਿੱਟੀ ਵਿੱਚ ਕੀ ਭੇਦ ਹੈ, ਦੋਨੇ ਪ੍ਰਿਥਵੀ ਦੇ ਵਿਕਾਰ ਨੇ। ਮਾਤਾ ਇਹ ਤੱਤਵ ਗਿਆਨ ਦੀ ਗੱਲ ਸੁਣ ਕੇ ਚਕਿਤ ਹੋ ਗਈ। ਇੱਕ ਵਾਰ ਆਪਣੇ ਗਵਾਂਢ ਹਿਰਨ ਅਤੇ ਜਗਦੀਸ਼ ਨਾਮ ਦੇ ਦੋ ਬ੍ਰਾਹਮਣਾਂ ਦੇ ਘਰ ਸ਼੍ਰੀ ਠਾਕੁਰ ਜੀ ਦੇ ਵਾਸਤੇ ਬਣਾਏ ਗਏ ਭੋਜਨ ਨੂੰ ਖਾਣ ਵਾਸਤੇ ਮਚਲਣ ਲੱਗ ਗਏ। ਦੋਨੇ ਬ੍ਰਾਹਮਣਾਂ ਨੇ ਨਿਮਾਈ ਨੂੰ ਹੀ ਗੋਪਾਲ ਜੀ ਮੰਨ ਕੇ ਜਿਹੜਾ ਭੋਗ ਬਣਾਇਆ ਸੀ ਉਹ ਇਹਨਾਂ ਨੂੰ ਅਰਪਣ ਕਰਤਾ। ਇਹਨਾਂ ਨੇ ਥੋੜ੍ਹਾ ਥੋੜ੍ਹਾ ਖਾ ਕੇ ਫਿਰ ਆਪਣਾ ਪ੍ਰਸਾਦ ਪ੍ਰਦਾਨ ਕਰਕੇ ਉਹਨਾਂ ਨੂੰ ਕਿਰਤਾਰਥ ਕੀਤਾ। ਇੱਕ ਵਾਰ ਘਰ ਆਏ ਹੋਏ ਤੀਰਥ ਯਾਤਰੀ ਬ੍ਰਾਹਮਣ ਦੇ ਦੁਆਰਾ ਆਪਣੇ ਭਗਵਾਨ ਦੇ ਵਾਸਤੇ ਅਰਪਣ ਕੀਤੇ ਭੋਗ ਚੋਂ ਦੋ ਤਿੰਨ ਵਾਰ ਨਿਮਾਈ ਜੀ ਖਾ ਗਏ ਅਤੇ ਅੰਤ ਵਿੱਚ ਉਸ ਨੂੰ ਗੋਪਾਲ ਕ੍ਰਿਸ਼ਨ ਦੇ ਰੂਪ ਵਿੱਚ ਦਰਸ਼ਨ ਦੇ ਕੇ ਕਿਰਤਾਰਥ ਕੀਤਾ। 5 ਵਰਸ਼ ਦੀ ਅਵਸਥਾ ਵਿੱਚ ਪਿਤਾ ਨੇ ਇਹਨਾਂ ਦੀ ਪੜ੍ਹਾਈ ਦਾ ਆਰੰਭ ਕਰਵਾਇਆ।
ਅਕਸ਼ਰ ਬ੍ਰਹਮ ਦਾ ਅਕਸ਼ਰ ਅਭਿਆਸ ਤਾਂ ਇੱਕ ਕੌਤਕ ਮਾਤਰ ਹੈ। ਇਹ ਪੜ੍ਹਦੇ ਤਾਂ ਬਹੁਤ ਘੱਟ ਸੀ, ਪਰ ਸ਼ਰਾਰਤੀ ਬਹੁਤ ਕਰਦੇ ਸੀ। ਸ਼ਰਾਰਤਾਂ ਕਰਨ ਕਰਕੇ ਪੜ੍ਹਾਈ ਵੱਲ ਧਿਆਨ ਘੱਟ ਸੀ। ਕਦੇ-ਕਦੇ ਚਿੱਟੀ ਮਿੱਟੀ ਸਰੀਰ ਤੋਂ ਮਲ ਕੇ ਉਸ ਨੂੰ ਮੱਥੇ ਤੇ ਤਿਲਕ ਲਾ ਕੇ ਵੈਸ਼ਨਵਾਂ ਦਾ ਸਵਾਂਗ ਕਰਦੇ ਹੋਏ ਮਾਤਾ ਦੇ ਸਾਹਮਣੇ ਜਾ ਕੇ ਭਿਕਸ਼ਾ ਮੰਗਣ ਲੱਗਦੇ। ਮਾਂ ਇਹਨਾਂ ਨੂੰ ਦੇਖ ਕੇ ਹੱਸ ਪੈਂਦੀ। ਕਦੇ ਬੱਚਿਆਂ ਨੂੰ ਨਾਲ ਲੈ ਕੇ ਹਰੀ ਬੋਲ ਹਰੀ ਬੋਲ ਕਹਿ ਕੇ ਹੱਥ ਉਠਾ ਕੇ ਨੱਚਣ ਲੱਗਦੇ। ਇੱਕ ਦਿਨ ਤਾਂ ਕੂੜਿਆਂ ਦੇ ਉੱਤੇ ਸਿੱਟੀਆਂ ਹੋਈਆਂ ਤੌੜੀਆਂ ਹਾਂਡੀਆਂ ਨੂੰ ਇਕੱਠੀਆਂ ਕਰਕੇ ਉਸ ਉੱਤੇ ਬੈਠ ਗਏ ਅਤੇ ਉਸ ਦੀ ਜਿਹੜੀ ਕਲ ਸੀ ਆਪਣੇ ਪੂਰੇ ਸਰੀਰ ਤੇ ਲਾ ਲਈ। ਇੱਕ ਬਿੰਦੀ ਅਤੇ ਲੰਬੀ ਲੰਬੀ ਰੇਖਾਏਂ ਖਿੱਚਣ ਲੱਗੇ। ਉਹਦੇ ਉੱਤੇ ਮਿੱਟੀ ਹੋਰ ਲਾ ਲਈ ਅਤੇ ਇੱਕ ਫੁੱਟੀ ਹੋਈ ਤੌੜੀ ਨੂੰ, ਚੱਕਰੀ ਨੂੰ ਲੈ ਕੇ ਉਸ ਨੂੰ ਵਜਾਉਣ ਲੱਗੇ। ਦੇਖਣ ਵਾਲਿਆਂ ਦੀ ਭੀੜ ਬਹੁਤ ਲੱਗ ਗਈ। ਕਿਸੇ ਨੇ ਜਾ ਕੇ ਸਚੀ ਮਾਤਾ ਨੂੰ ਕਹਿ ਦਿੱਤਾ। ਉਹਨਾਂ ਨੇ ਆ ਕਰ ਨਿਮਾਈ ਜੀ ਨੂੰ ਬਹੁਤ ਡਾਂਟ ਫਟਕਾਰ ਲਗਾਈ ਕਿ ਤੂੰ ਬ੍ਰਾਹਮਣਾਂ ਦਾ ਬੇਟਾ ਹੋ ਕੇ ਇਹੋ ਜਿਹੇ ਪਵਿੱਤਰ ਜਗ੍ਹਾ ਤੇ ਬੈਠਦਾ ਹੈ। ਇਹਨਾਂ ਨੇ ਕਿਹਾ, ਮਾਂ, ਇਹਨਾਂ ਹਾਂਡੀਆਂ ਤੌੜੀਆਂ ਦੇ ਵਿੱਚ ਤਾਂ ਭਗਵਾਨ ਦਾ ਪ੍ਰਸ਼ਾਦ ਬਣਾਇਆ ਗਿਆ ਸੀ, ਫਿਰ ਇਹ ਪਵਿੱਤਰ ਕਿਵੇਂ ਹੋਣਗੀਆਂ? ਪਵਿੱਤਰ ਤਾਂ ਉਹ ਚੀਜ਼ਾਂ ਨੇ ਜੋ ਭਗਵਾਨ ਦੇ ਸੰਬੰਧ ਤੋਂ ਬਿਲਕੁਲ ਸ਼ੁੰਨ ਨੇ। ਇਹੋ ਜਿਹੀ ਸਾਰ ਗਰਵਿਤ ਗੱਲ ਨੂੰ ਸੁਣ ਕੇ ਮਾਤਾ ਬਹੁਤ ਚੱਕੀ ਅਚੰਭੇ ਵਿੱਚ ਪੈ ਗਈ। ਕੁੱਤਿਆਂ ਦੇ ਬੱਚੇ ਅਤੇ ਗਊਆਂ ਦੇ ਬਛੜਿਆਂ ਨੂੰ ਉਹਨਾਂ ਦੇ ਨਾਲ ਨਿਮਾਈ ਦਾ ਬਹੁਤ ਕੌਤਕ ਹੁੰਦਾ ਰਹਿੰਦਾ ਸੀ। ਜਦੋਂ ਕੁਛ ਹੋਰ ਵੱਡੇ ਹੋ ਗਏ ਤਾਂ ਅਵਸਥਾ ਦੇ ਨਾਲ ਚੰਚਲਤਾ ਵੀ ਵਧੀ। ਫਿਰ ਤਾਂ ਗੰਗਾ ਤੱਟ ਉੱਤੇ ਜਾਣ ਲੱਗੇ। ਉੱਥੇ ਇਸ਼ਨਾਨ ਧਿਆਨ ਪੂਜਾ ਪਾਠ ਕਰਨ ਵਾਲਿਆਂ ਨੂੰ ਤੰਗ ਕਰਦੇ ਤੇ ਉਹਨਾਂ ਨਾਲ ਊਧਮ ਮਚਾਉਣ ਲੱਗਦੇ।
ਕਦੇ-ਕਦੇ ਕਿਸੇ ਨੂੰ ਪੂਜਾ ਕਰਦੇ ਦੇਖ ਉਸ ਨੂੰ ਚਿੜਾਉਣ ਦੇ ਵਾਸਤੇ, ਉਸ ਨੂੰ ਖਿਝਾਉਣ ਦੇ ਵਾਸਤੇ ਆਪ ਵੀ ਉਹ ਜਿਹਾ ਸਵਾਂਗ ਕਰਦੇ। ਕਦੇ-ਕਦੇ ਛੋਟੇ-ਛੋਟੇ ਬਾਲਕਾਂ, ਕੁੜੀਆਂ ਜਦੋਂ ਗੰਗਾ ਪੂਜਨ ਕਰਨ ਲੱਗਦੀ ਤਾਂ ਆਪਣੇ ਆਪ ਉਹਨਾਂ ਦੇ ਸਾਹਮਣੇ ਦੇਵਤਾ ਬਣ ਕੇ ਬੈਠ ਜਾਂਦੇ, ਉਹਨਾਂ ਦਾ ਭੋਗ ਖਾਂਦੇ, ਆਸ਼ੀਰਵਾਦ ਦਿੰਦੇ। ਜੋ ਪੂਜਾ ਨਾ ਕਰਦੀ ਉਹਨੂੰ ਸ਼ਾਪ ਦੀ ਧਮਕੀ ਵੀ ਦੇ ਦਿੰਦੇ। ਉਹਨਾਂ ਲੜਕੀਆਂ ਵਿੱਚੋਂ ਇੱਕ ਲਕਸ਼ਮੀ ਨਾਮ ਦੀ ਬੜੀ ਸਰਲ ਸੁਸ਼ੀਲਾ ਬਾਲਿਕਾ ਸੀ। ਉਸ ਨੇ ਇੱਕ ਦਿਨ ਨਿਮਾਈ ਦੀ ਬੜੀ ਸ਼ਰਧਾ ਪੂਰਵਕ ਪੂਜਾ ਕੀਤੀ ਤਾਂ ਉਸ ਨੂੰ ਵਰਦਾਨ ਦਿੱਤਾ ਕਿ ਤੈਨੂੰ ਦੇਵਤੁੱਲਿਆ ਰੂਪਵਾਨ ਅਤੇ ਗੁਣਵਾਨ ਪਤੀ ਪ੍ਰਾਪਤ ਹੋ। ਅੱਗੇ ਚੱਲ ਕੇ ਇਹ ਲਕਸ਼ਮੀ ਦੇਵੀ ਹੀ ਨਿਮਾਈ ਦੀ ਪਹਿਲੀ ਧਰਮ ਪਤਨੀ ਹੋਈ। ਇਹੋ ਜਿਹੇ ਅਨੇਕਾਂ ਪ੍ਰਕਾਰ ਦੀ ਚੰਚਲਤਾ ਕਰਦੇ 10-5 ਉਲਾਂਭੇ ਹਰ ਰੋਜ਼ ਆਉਂਦੇ। ਇਸਤਰੀਆਂ ਸਚੀ ਮਾਤਾ ਦੇ ਕੋਲੇ ਅਤੇ ਪੁਰਸ਼ ਜਗਨਨਾਥ ਮਿਸ਼ਰਾ ਜੀ ਦੇ ਕੋਲੇ ਜਾ ਕੇ ਇਹਨਾਂ ਦੇ ਸ਼ਰਾਰਤਾਂ ਦੀਆਂ ਗੱਲਾਂ ਸੁਣਾਉਂਦੇ। ਲੋਕਾਂ ਨੂੰ ਤਾਂ ਬਹੁਤ ਕ੍ਰੋਧ ਆਉਂਦਾ, ਪਰੰਤੂ ਜਦੋਂ ਨਿਮਾਈ ਸਾਹਮਣੇ ਆਉਂਦੇ ਤਾਂ ਸਾਰਿਆਂ ਦਾ ਕ੍ਰੋਧ ਰਫੂ ਚੱਕਰ ਹੋ ਜਾਂਦਾ। ਤਾਂ ਬੜੇ ਵਡਭਾਗੀਆਂ ਨੂੰ ਉਹਨਾਂ ਦੀ ਸਾਧਨਾ ਦਾ ਪਰਮ ਫਲ ਦੇਣ ਵਾਸਤੇ ਨਿਮਾਈ ਉਹਨਾਂ ਨਾਲ ਛੇੜਖਾਨੀ ਕਰਦੇ। ਲੋਕਾਂ ਨੂੰ ਤਾਂ ਉਹਨਾਂ ਦੀ ਲੀਲਾ ਸਮਝ ਕਰਕੇ ਹੀ ਪਰਮ ਆਨੰਦ ਹੋਣ ਲੱਗੇ। ਨਿਮਾਈ ਦੇ ਬੜੇ ਭਰਾ ਸੀ ਸ੍ਰੀ ਵਿਸ਼ਵਰੂਪ ਜੀ। ਉਹ ਨਿਮਾਈ ਤੋਂ 11-12 ਸਾਲ ਬੜੇ ਸੀਗੇ। ਉਹ ਸ਼੍ਰੀ ਅਦਵੈਤਾਚਾਰਿਆ ਜੀ ਦੀ ਪਾਠਸ਼ਾਲਾ ਵਿੱਚ ਪੜ੍ਹਦੇ। ਇੱਕ ਦਿਨ ਸਚੀ ਮਾਤਾ ਨੇ ਨਿਮਾਈ ਨੂੰ ਆਪਣੇ ਬੜੇ ਭਾਈ ਨੂੰ ਭੋਜਨ ਕਰਨ ਦੇ ਵਾਸਤੇ ਬੁਲਾਉਣ ਵਾਸਤੇ ਪਾਠਸ਼ਾਲਾ ਸਕੂਲ ਵਿੱਚ ਭੇਜ ਦਿੱਤਾ। ਸ੍ਰੀ ਵਿਸ਼ਵਰੂਪ ਜੀ ਦੇ ਕਹਿਣ ਨਾਲ ਨਿਮਾਈ ਨੇ ਸ਼੍ਰੀ ਅਦਵੈਤਾਚਾਰਿਆ ਜੀ ਨੂੰ ਪ੍ਰਣਾਮ ਕੀਤਾ।
ਨਿਮਾਈ ਨੂੰ ਦੇਖਦੇ ਹੀ ਆਚਾਰਿਆ ਪਾਦ ਆਪਣੀ ਸੁੱਧੀ ਬੁੱਧੀ ਖੋ ਬੈਠੇ। ਅੱਗੇ ਚੱਲ ਕੇ ਸ਼੍ਰੀ ਅਦਵੈਤਾਚਾਰਿਆ ਜੀ ਸ਼੍ਰੀ ਮਹਾਪ੍ਰਭੂ ਜੀ ਦੇ ਪ੍ਰਧਾਨ ਪਾਰਸ਼ਦ ਹੋਏ। ਸੱਚ ਤਾਂ ਇਹ ਹੈ ਕਿ ਇਹਨਾਂ ਦੀ ਉਪਾਸਨਾ ਉੱਤੇ ਸੰਤੁਸ਼ਟ ਹੋ ਕੇ ਸ੍ਰੀ ਕ੍ਰਿਸ਼ਨ ਨੇ ਸ੍ਰੀ ਗੌਰ ਅਵਤਾਰ ਧਾਰਨ ਕੀਤਾ ਹੈ। ਪਹਿਲਾਂ ਸ਼੍ਰੀ ਅਦਵੈਤਾਚਾਰਿਆ ਜੀ ਨੇ ਹੀ ਗੌਰ ਤੱਤਵ ਨੂੰ ਪਹਿਚਾਣਾ ਅਤੇ ਈਸ਼ਵਰ ਤੱਤਵ ਦਾ ਪ੍ਰਕਾਸ਼ ਕੀਤਾ। ਸ਼੍ਰੀ ਨਿਮਾਈ ਜਿਵੇਂ ਪਰਮ ਚੰਚਲ ਸੀ, ਉਸੇ ਤਰ੍ਹਾਂ ਹੀ ਇਹਨਾਂ ਦੇ ਵੱਡੇ ਭਰਾ ਸ੍ਰੀ ਵਿਸ਼ਵਰੂਪ ਜੀ ਪਰਮ ਸ਼ਾਂਤ, ਧੀਰ, ਗੰਭੀਰ ਸੀ। ਉਹ ਹਮੇਸ਼ਾ ਸੰਸਾਰ ਦੀ ਅਸਾਰਤਾ ਨੂੰ ਸਮਝਦੇ ਹੋਏ ਆਤਮਾ ਪਰਮਾਤਮਾ ਦੇ ਚਿੰਤਨ ਵਿੱਚ ਮਗਨ ਰਿਹਾ ਕਰਦੇ ਸੀ। ਪੁੱਤਰ ਦੀ ਇਹ ਗੰਭੀਰਤਾ ਮਾਤਾ ਪਿਤਾ ਨੂੰ ਖਟਕਣ ਲੱਗੀ ਅਤੇ ਉਹਨਾਂ ਲੋਕਾਂ ਨੇ ਛੇਤੀ ਹੀ ਇਹਨਾਂ ਦਾ ਵਿਵਾਹ ਕਰ ਦਿੱਤਾ। ਵਿਵਾਹ ਕਰਨ ਦਾ ਨਿਸ਼ਚਾ ਕੀਤਾ, ਪਰੰਤੂ ਜਦੋਂ ਵਿਸ਼ਵਰੂਪ ਨੂੰ ਇਸ ਗੱਲ ਦਾ ਪਤਾ ਲੱਗਿਆ, ਉਹਨਾਂ ਦੇ ਵਿਵੇਕ ਨੇ ਉਹਨਾਂ ਨੂੰ ਝਕਝੋੜਿਆ ਕਿ ਫਿਰ ਉਹ ਘਰ ਨਹੀਂ ਰਹਿ ਸਕੇ। ਉਹਨਾਂ ਨੇ ਸੰਸਾਰ ਦੀ ਸਮਸਤ ਮਮਤਾ ਨੂੰ ਤਿਆਗ ਕੇ ਸੰਨਿਆਸ ਲੈ ਲਿਆ। ਮਾਤਾ ਪਿਤਾ ਦੀ ਸਮਸਤ ਅਭਿਲਾਸ਼ਾ ਉੱਤੇ ਸਹਿਸਾ ਬੱਜਰਪਾਤ ਹੋ ਗਿਆ। ਉਹਨਾਂ ਦੇ ਦੁੱਖ ਦਾ ਪਾਰਾਵਾਰ ਨਾ ਰਿਹਾ। ਸ਼ੇਸ਼ ਚਰਚਾ ਅਗਲੇ ਭਾਗ 'ਚ।